हमारी जिस दिन सरकार बन गई राहुल गांधी की, तो ऐसे डंडा फेरेंगे, ऐसा डंडा फेरेंगे कि याद रखोगे, अगली बारी मांग मांगने जो कोई छोड़ेंगे आपको, ये हालात बना देंगे। ਸਾਡੀਆਂ ਲੇਡੀ ਟੀਚਰ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ ਬਾਈ ਪੁਲਿਸ, ਸਾਹਮਣੇ ਗੱਲ ਆਈ ਹੈ। ਕਿਸਾਨੀ ਖੁਦਕੁਸ਼ੀ ਦੇ ਰਾਹ ਤੇ, ਖੁਦਕੁਸ਼ੀ ਰੁਕ ਨਹੀਂ ਰਹੀ। ਅੱਜ ਦੀ ਅਖਬਾਰ ਪੜ੍ਹ ਲਓ, ਕੱਲ੍ਹ ਦੀ ਪੜ੍ਹ ਲਓ, ਤਿੰਨ ਤਿੰਨ ਚਾਰ ਚਾਰ ਕੇਸ ਰੋਜ਼ ਦੇ ਰਿਪੋਰਟ ਹੋਣ ਲਈ ਸ਼ੁਰੂ ਹੋ ਗਏ। ਸੰਬੰਧਿਤ ਹੈ ਤੇ ਇਹਦਾ ਜਿਹੜੀ ਮਨਿਆਦ ਹੈ ਉਹ ਵਧਾਈ ਜਾਵੇ, ਘੱਟੋ ਘੱਟ ਤਿੰਨ ਹਫ਼ਤਿਆਂ ਦਾ ਇਹ ਆਪਰੇਟਿਵ ਸੈਸ਼ਨ ਹੋਵੇ, ਜਿਹ 'ਚ ਛੁੱਟੀਆਂ ਕੱਢ ਕੇ ਮੈਂ ਗੱਲ ਕਰ ਰਿਹਾ। ਜਿੱਥੇ ਸਭ ਤੋਂ ਪਹਿਲਾਂ ਗੱਲ ਸਾਡੇ ਲੈਜਿਸਲੇਚਰ ਢੀਂਡਸਾ ਸਾਹਿਬ ਤੇ ਸਾਰਿਆਂ ਵੱਲੋਂ ਇਹ ਗੱਲ ਰੱਖੀ ਗਈ ਹੈ। ਦੂਜੀ ਗੱਲ, ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਹੋ ਰਿਹਾ, ਜੋ ਕੱਲ੍ਹ ਪਟਿਆਲੇ 'ਚ ਟੀਚਰ ਸਾਹਿਬਾਨਾਂ ਨਾਲ, ਜਿਹਨੂੰ ਇੱਕ ਗੁਰੂ ਦੇ ਰੂਪ 'ਚ ਵੇਖਿਆ ਜਾਂਦਾ ਸੀ, ਉਸ ਗੁਰੂ ਦੇ ਨਾਲ ਸੀਐਮ ਸਾਹਿਬ ਦੇ ਹਲਕੇ 'ਚ ਆਪ ਉਹਨਾਂ ਨਾਲ ਪਿਆਰ ਨਾਲ ਮਿਲ ਬਹਿ ਕੇ ਗੱਲ ਕਰਨ ਦੀ ਥਾਂ ਜਿਸ ਤਰੀਕੇ ਨਾਲ ਪੁਲਿਸ ਨੇ ਤਸ਼ੱਦਦ ਕੀਤਾ, ਸਰਕਾਰ ਨੇ ਤਸ਼ੱਦਦ ਕਰਾਇਆ, ਸਾਡੀਆਂ ਲੇਡੀ ਟੀਚਰ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ ਬਾਈ ਪੁਲਿਸ, ਸਾਹਮਣੇ ਗੱਲ ਆਈ ਹੈ। ਉਹਨਾਂ ਦੀ ਸਾਰੇ ਟੀਚਰ ਸਾਹਿਬਾਨਾਂ ਨੇ, ਜਿਨ੍ਹਾਂ ਨੇ punjab ਦੀ ਫਿਊਚਰ ਜਨਰੇਸ਼ਨ ਤਿਆਰ ਕਰਨੀ ਹੈ, ਉਸ ਗੁਰੂ ਨਾਲ ਇਸ ਤਰੀਕੇ ਦਾ ਦੁਰਵਿਵਹਾਰ, ਉਸ ਬਾਰੇ ਜਿੱਥੇ ਅਸੀਂ ਸਪੀਕਰ ਸਾਹਿਬ ਨਾਲ ਮੁੱਦਾ ਚੁੱਕਿਆ ਕਿ ਕੱਲਾ ਉਹਦੇ ਤੇ ਹੀ ਡਿਸਕਸ਼ਨ, ਕਿਉਂਕਿ ਇਹ ਮਰਡਰ ਆਫ ਡੈਮੋਕ੍ਰੇਸੀ ਹੋ ਰਿਹਾ। ਧਰਨਾ ਦੇਣਾ, ਆਪਣੀ ਆਵਾਜ਼ ਰੱਖਣੀ ਇੱਕ ਲੋਕਤੰਤਰ ਹੱਕ ਹੈ, ਤੇ ਕੱਲ੍ਹ ਤੁਸੀਂ ਸਾਹਮਣੇ, ਤੁਹਾਡੇ ਸਾਹਮਣੇ ਉਹਨਾਂ ਨਾਲ ਕੀ ਹਾਲ ਕੀਤੇ ਗਏ। ਕਿਸਾਨੀ ਖੁਦਕੁਸ਼ੀ ਦੇ ਰਾਹ ਤੇ, ਖੁਦਕੁਸ਼ੀ ਰੁਕ ਨਹੀਂ ਰਹੀ। ਅੱਜ ਦੀ ਅਖਬਾਰ ਪੜ੍ਹ ਲਓ, ਕੱਲ੍ਹ ਦੀ ਪੜ੍ਹ ਲਓ, ਤਿੰਨ ਤਿੰਨ ਚਾਰ ਚਾਰ ਕੇਸ ਰੋਜ਼ ਦੇ ਰਿਪੋਰਟ ਹੋਣ ਲਈ ਸ਼ੁਰੂ ਹੋ ਗਏ। ਕੀ ਸੱਤਾਂ ਅੱਠਾਂ ਦਿਨਾਂ 'ਚ punjab 'ਚ ਅੱਠ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ, ਉਹਨਾਂ ਪਰਿਵਾਰਾਂ ਦੀ ਕੀ ਅਸੀਂ ਗੱਲ ਰੱਖ ਸਕਾਂਗੇ ਜਿਨ੍ਹਾਂ ਕਿਸਾਨੀ ਨਾਲ ਧੋਖਾ ਕੀਤਾ ਕਿ ਇਹ ਕਿਹਾ ਗਿਆ ਸੀਗਾ ਕਿ ਤੁਹਾਡਾ ਸਾਰਾ ਕਰਜ਼ਾ ਮਾਫ ਹੋਊਗਾ? ਉਹਦਾ ਖੁਦਕੁਸ਼ੀ ਦਾ ਕਾਰਨ ਪ੍ਰਾਈਵੇਟ ਜਿਹੜੇ ਮਨੀ ਲੈਂਡਰਸ ਕਹਿ ਲਓ, ਬੈਂਕਸ ਕਹਿ ਲਓ, ਆੜ੍ਹਤੀਆਂ ਦਾ ਜਦੋਂ ਕਰਜ਼ਾ ਹਾਈ ਰੇਟ ਆਫ ਇੰਟਰਸਟ ਨਹੀਂ ਮੋੜ ਸਕਦਾ, ਉਹ ਬਣ ਰਿਹਾ। ਇਹ ਜਿਹੜਾ ਐਵੇਂ ਝੂਠ ਦਾ ਪੁਲੰਦਾ ਕਿ ਅਸੀਂ ਜੀ ਇਹ ਨਾ ਮਾਫ ਕਰਤਾ, ਉਹ ਕਰਤਾ, ਮਿਸਲੀਡਿੰਗ ਫਿਗਰ। ਜੇ ਸਹੀ ਸੀਗੀ ਕਰਜ਼ਾ ਮਾਫੀ ਤੇ ਖੁਦਕੁਸ਼ੀ ਕਿਉਂ ਨਹੀਂ ਰੁਕ ਰਹੀ? ਉਹਦੇ ਤੇ ਵੀ ਵਾਂਟਡ ਅ ਫੁੱਲ ਡਿਸਕਸ਼ਨ। ਫਿਰ ਜਿਸ ਤਰੀਕੇ ਨਾਲ ਪੰਚਾਇਤੀ ਇਲੈਕਸ਼ਨ ਹੋ ਕੇ ਹਟੀਆਂ ਨੇ, ਬਾਈ ਹਜ਼ਾਰ ਕਾਗਜ਼ ਉਡਾਤੇ ਗਏ, ਚਾਲੀ ਪਰਸੈਂਟ ਸਰਪੰਚਸ ਅਨਅਪੋਜ਼ਡ, ਕਿ ਉਹਨਾਂ ਦੇ ਕਾਗਜ਼ ਹੀ ਰਿਜੈਕਟ ਕਰਤੇ। ਰਿਜੈਕਸ਼ਨ ਦਾ ਗਰਾਊਂਡ ਕੀ ਸੀ? ਅਫਸਰ ਤੋਂ ਲਿਖਾਤਾ ਕਿ ਇਹਦਾ ਕਬਜ਼ਾ ਹੈ ਜੀ। ਕਬਜ਼ਾ ਸੀ, ਨਹੀਂ ਸੀ, ਕਦੇ ਜਾਂਚ ਨਹੀਂ ਹੋਈ। ਉਹਦਾ ਜੋ ਡੈਮੋਕ੍ਰੇਸੀ ਦਾ ਘਾਣ ਕੀਤਾ। ਸਰਪੰਚੀ ਜਿਹੜੀ ਪੰਚਾਇਤੀ ਰਾਜ ਇੰਸਟੀਟਿਊਸ਼ਨ ਜਿਹਨੂੰ ਮਜ਼ਬੂਤ ਕਰਨ ਦੀ ਗੱਲ ਪਾਰਲੀਮੈਂਟ ਕਰਦੀ ਹੈ, ਤੇ ਇੱਥੇ ਉਹਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਸੋ ਮੁਲਾਜ਼ਮਾਂ ਨਾਲ ਹਰ ਤਰੀਕੇ ਦਾ ਦੁਰਵਿਵਹਾਰ ਆ, ਉਹਨਾਂ ਨੂੰ ਪਰਮਿੰਦਰ ਜੀ ਦੱਸਣਗੇ, ਅੱਜ ਤੱਕ ਉਹਨਾਂ ਦਾ ਇੱਕ ਵੀ ਪਿਛਲੇ ਦੋ ਸਾਲਾਂ 'ਚ ਉਹਨਾਂ ਨੂੰ ਡੀਏ ਨਹੀਂ ਮਿਲਿਆ। ਕੱਲਾ ਅਖਬਾਰੀ ਐਲਾਨ ਹੋ ਗਿਆ ਜੀ, ਜਿਵੇਂ ਕਿਸਾਨਾਂ ਦਾ ਅਖਬਾਰੀ ਐਲਾਨ ਹੋ ਗਿਆ, ਬੁੱਧ ਸਿਉਂ ਦਾ ਅਖਬਾਰੀ ਐਲਾਨ ਹੋ ਗਿਆ ਸੀ, ਉਸੇ ਤਰ੍ਹਾਂ ਮੁਲਾਜ਼ਮਾਂ ਦਾ ਅਖਬਾਰੀ ਐਲਾਨ ਹੋ ਗਿਆ ਜੀ ਤੁਹਾਨੂੰ ਮਿਲੂਗਾ। ਮਗਰ ਦੋ ਸਾਲਾਂ 'ਚ ਕੀ ਦਿੱਤਾ? ਉਹਨਾਂ ਦੇ ਜਿਹੜੇ ਅਰੇਅਰਸ ਨੇ ਚਾਰ ਹਜ਼ਾਰ ਕਰੋੜ ਦੇ ਨੇੜੇ ਤੇੜੇ, ਉਹਦੀ ਡਿਸਕਸ਼ਨ, ਤੇ ਉਹਨਾਂ ਦਾ ਹੱਕ ਦੇਣ ਦੀ ਜਗ੍ਹਾ ਉਹਨਾਂ ਨੂੰ ਵੀ ਛਿੱਤਰ ਪਰੇਡ। ਸੋ ਮੁਲਾਜ਼ਮ ਦੀ ਗੱਲ ਨੂੰ ਲੈ ਕੇ, ਘਰ ਘਰ ਨੌਕਰੀ ਨੂੰ ਲੈ ਕੇ, ਜੋ ਕੱਲ ਜਿਸ ਤਰੀਕੇ ਦੇ ਨਾਲ ਇਹ ਪੁਲਿਸ ਨੇ ਕੈਪਟਨ ਅਮਰਿੰਦਰ ਸਿੰਘ ਦੇ ਜ਼ਿਲ੍ਹੇ 'ਚ ਉਹਨਾਂ ਦੇ ਘਰ ਦੇ ਨੇੜੇ ਜੋ ਦੁਰਵਿਵਹਾਰ ਸਾਡੇ ਟੀਚਰ ਸਾਹਿਬਾਨਾਂ ਨੇ ਕੀਤਾ, ਉਹਨੂੰ ਸਟਰੋਂਗੈਸਟ ਵਰਡ 'ਚ ਕੰਡੈਮ ਕਰਦੇ ਹੋਏ, ਹੋਰ ਮੁੱਦੇ ਵੀ ਚਾਹੇ ਦਲਿਤ ਭਾਈਚਾਰੇ ਦੇ ਆ, ਖੇਤ ਮਜ਼ਦੂਰਾਂ ਦੇ ਆ, ਬੈਕਵਰਡ ਕਲਾਸ ਦੇ ਆ, ਵਧੇ ਬਿੱਲਾਂ ਦੇ ਆ, ਕਹਿਣ ਦਾ ਭਾਵ ਕਿ ਕੋਈ ਏਜੰਡਾ ਇਹ ਜਿਹਾ ਨਹੀਂ which doesn't need minimum two days of discussion, ਜੇ ਤੁਸੀਂ ਉਹਦੇ ਚੋਂ ਕੋਈ ਫਰੂਟਫੁਲ ਗੱਲ ਕੱਢਣਾ ਚਾਹੁੰਦੇ। ਸੋ ਦਲਿਤਾਂ ਦੀ ਭਾਈਚਾਰੇ ਦੀ ਗੱਲ ਲੈ ਕੇ, ਬਿਜਲੀ ਦੇ ਵਧੇ ਰੇਟਾਂ ਦੀ ਗੱਲ ਲੈ ਕੇ, ਵਪਾਰੀ ਦੀ ਗੱਲ ਲੈ ਕੇ, ਇੰਡਸਟਰੀ ਦੀ ਗੱਲ ਲੈ ਕੇ, ਆ ਲਾਅ ਐਂਡ ਆਰਡਰ ਦੇ ਮਾੜੇ ਹਾਲਾਤ ਦੀ ਗੱਲ ਲੈ ਕੇ, ਜੋ ਮੁਲਾਜ਼ਮ ਦੀ ਗੱਲ ਹੈ, ਕਿਸਾਨੀ ਦੀ ਗੱਲ ਹੈ, ਇਹ ਸਾਰੇ ਮੁੱਦਿਆਂ ਨੂੰ ਅਸੀਂ ਲੈ ਕੇ ਸਪੀਕਰ ਸਾਹਿਬ ਕੋਲ ਆਏ ਹਾਂ ਕਿ ਦੋ ਸਾਲ ਤੁਸੀਂ ਕੱਢਤੇ, ਦੋ ਸਾਲਾਂ 'ਚ ਸਿਰਫ ਸੈਸ਼ਨ 'ਚ ਕੀ ਹੁੰਦਾ ਕਿ ਸ਼੍ਰੋਮਣੀ Akali Dal ਬੀਜੇਪੀ ਦੀ ਸਰਕਾਰ 'ਚ ਕੀ ਹੋਇਆ, ਬਈ ਉਹ ਤਾਂ ਸਮਾਂ ਬੀਤ ਗਿਆ। ਲੋਕਾਂ ਨੇ ਤੁਹਾਨੂੰ ਸਰਕਾਰ 'ਚ ਕਾਂਗਰਸ ਨੂੰ ਬਿਠਾਤਾ। ਰਾਹੁਲ ਗਾਂਧੀ ਕਹਿੰਦਾ ਪੰਜਾਬ ਮਾਡਲ ਇੰਪਲੀਮੈਂਟ ਕਰਨਾ ਦੇਸ਼ 'ਚ, ਤੇ ਫਿਰ ਇਹ ਮਾਡਲ ਇੰਪਲੀਮੈਂਟ ਹੋਊਗਾ ਕਿ ਜੇ ਕੋਈ ਆਪਦਾ ਹੱਕ ਮੰਗੇ, ਜੇ ਕੋਈ ਕਵੇ ਕਿ ਮੇਰੀ ਤਨਖਾਹ ਪੰਤਾਲੀ ਹਜ਼ਾਰ ਸੀ, ਮੈਨੂੰ ਸੱਤਰ ਮਿਲਣੀ ਚਾਹੀਦੀ, ਪੱਕੇ ਹੋਣ ਤੋਂ ਬਾਅਦ ਉਹਨੂੰ ਮਿਲ ਰਹੀ ਹੈ ਪੰਦਰਾਂ, ਤੇ ਜੇ ਉਹ ਆਪਦਾ ਹੱਕ ਮੰਗੇ ਤੇ ਉਹਦੀ ਛਿੱਤਰ ਪਰੇਡ ਹੋ ਜੂਗੀ। ਕਿ ਇਹ ਮਾਡਲ ਕਾਂਗਰਸ ਇੰਪਲੀਮੈਂਟ ਕਰਨਾ ਚਾਹੁੰਦੀ ਹੈ? ਬੁੱਧ ਸਿਉਂ ਦੇ ਧੋਖੇ ਦੀ ਗੱਲ ਜਿਹਦੇ ਘਰ ਜਾ ਕੇ ਸ਼ੁਰੂ ਕੀਤੀ ਸੀ ਗੱਲ। ਸੋ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ, ਘਰ ਘਰ ਨੌਕਰੀ, ਸਮਾਰਟਫੋਨ, ਇੱਕ ਇੱਕ ਵਾਅਦਾ ਅਸੀਂ ਚਾਹੁੰਦੇ ਸੀ ਕਿ ਇਹ ਸੈਸ਼ਨ 'ਚ ਡਿਸਕਸ ਹੋਵੇ, ਕਿਉਂਕਿ budget session is the session ਜਿੱਥੇ ਪੈਸੇ ਰੱਖੇ ਜਾਣੇ, ਕਿਹੜਾ ਸਕੀਮ ਚੱਲੂਗੀ, ਕਿਹੜੀ ਨਹੀਂ ਚੱਲੂਗੀ, ਉਹਦੇ ਵਿੱਚ ਪਾਰਦਰਸ਼ੀ ਡਿਸਕਸ਼ਨ ਹੋ ਜੇ। ਜੋ ਕਰ ਸਕਦੀ ਹੈ ਸਰਕਾਰ ਮੰਨੇ, ਜੋ ਨਹੀਂ ਕਰ ਸਕਦੀ ਦੱਸੇ ਸਾਡਾ ਫੇਲੀਅਰ। ਮਗਰ ਜਸਟ ਕਿ ਇਹਨੂੰ ਕਾਰਵਾਈ ਪਾਈ ਤੇ ਪਾਰ ਗਏ ਕਿਉਂਕਿ ਸਾਡੀ ਗਿਣਤੀ ਵੱਡੀ ਵੱਡੀ ਹੈ, ਉਸ ਗੱਲ ਨੂੰ ਲੈ ਕੇ ਅਸੀਂ ਅੱਜ ਆਏ ਸੀ ਸਪੀਕਰ ਸਾਹਿਬ ਨੂੰ। ਐਂਡ ਅਸੀਂ ਰਿਕੁਐਸਟ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਗੱਲ ਨੂੰ ਧਿਆਨ 'ਚ ਰੱਖਦੇ, ਪੰਜਾਬ ਦੇ ਨੌਜਵਾਨਾਂ ਦੀ, ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ, ਦਲਿਤ ਭਰਾਵਾਂ ਦੀ, ਬੈਕਵਰਡ ਕਲਾਸ ਦੀ ਚਿੰਤਾਵਾਂ ਨੂੰ ਮੁੱਖ ਰੱਖਦਿਆਂ, ਧਿਆਨ 'ਚ ਰੱਖਦਿਆਂ ਸੈਸ਼ਨ ਦੀ ਬੁਨਿਆਦ ਵਧਾਈ ਜਾਊਗੀ। ਇਹਨੂੰ ਕੱਲਾ ਇੱਕ ਫਾਰਮੈਲਿਟੀ ਦੇ ਰੂਪ 'ਚ ਨਹੀਂ ਰੱਖਿਆ ਜਾਊਗਾ। ਆ ਪਰਮਿੰਦਰ ਜੀ ਦੇ ਵਿਊ ਸੁਣ ਲਓ।
ਨਹੀਂ, ਵੈਸੇ ਤਾਂ ਸਾਰੀ ਗੱਲਾਂ ਵਿਕਰਮ ਜੀ ਨੇ ਵਿਸਥਾਰ ਵਿੱਚ ਦੱਸ ਹੀ ਦਿੱਤੀਆਂ ਨੇ। ਦੇਖੋ, ਜਿਹੜਾ ਇੱਕੋ ਹੀ ਅਸ- ਅਸਲ ਜੇ ਆਪਾਂ ਦੇਖੀਏ ਵੀ ਮੇਨ ਸੈਸ਼ਨ ਪੂਰੇ ਸਾਲ ਦਾ ਬਜਟ ਸੈਸ਼ਨ ਹੀ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਹੀ ਗਵਰਨਰ ਐਡਰੈਸ ਹੋਣਾ ਹੈ ਤੇ ਉਹ ਤੇ ਡਿਸਕਸ਼ਨ ਹੋਣੀ ਹੈ, ਇਹਦੇ ਵਿੱਚ ਹੀ ਜਿਹੜਾ ਬਜਟ ਪੇਸ਼ ਹੋਣਾ ਤੇ ਉਹ ਤੇ ਡਿਸਕਸ਼ਨ ਹੋਣੀ ਹੈ। ਜਿਹੜਾ ਬਾਕੀ ਸੈਸ਼ਨ ਹੁੰਦੇ ਨੇ, ਉਹਨਾਂ ਵਿੱਚ ਤਾਂ ਜਿਹੜਾ ਹੈ ਥੋੜੇ ਦਿਨਾਂ ਦਾ ਹੀ ਹੁੰਦਾ, ਕੋਈ ਮੇਨ ਜਿਹੜਾ ਹੈ ਬਿਜ਼ਨਸ ਉਹ ਚ ਨਹੀਂ ਹੁੰਦਾ। ਇਹਨਾਂ ਨੇ ਤਕਰੀਬਨ ਜੋ ਟੈਂਟੇਟਿਵਲੀ ਸਾਡੇ ਕੋਲ ਬਿਜ਼ਨਸ ਆਇਆ ਇੱਕੀ ਤਰੀਕ ਤੱਕ, ਸੱਤ ਜਾਂ ਅੱਠ ਦਿਨ ਦਾ ਇਹਨਾਂ ਨੇ ਇਹ ਸੈਸ਼ਨ ਬੁਲਾਇਆ ਹੈਗਾ। ਜੇ ਆਪਾਂ ਘੱਟੋ ਘੱਟ ਜਿਹੜਾ ਹੈ ਬਿਜ਼ਨਸ ਜੇ ਆਪਾਂ ਰੱਖੀਏ, ਇੱਕ ਦਿਨ ਗਵਰਨਰ ਐਡਰੈਸ ਤੇ ਚਾਹੀਦਾ, ਤਿੰਨ ਦਿਨ ਗਵਰਨਰ ਐਡਰੈਸ ਤੇ ਡਿਸਕਸ਼ਨ ਦੀ ਲੋੜ ਹੁੰਦੀ ਹੈ, ਇੱਕ ਦਿਨ ਬਜਟ ਲਈ ਚਾਹੀਦਾ, ਤਿੰਨ ਦਿਨ ਬਜਟ ਤੇ ਡਿਸਕਸ਼ਨ ਦੀ ਲੋੜ ਹੁੰਦੀ ਹੈ, ਅੱਠ ਦਿਨ ਤੇ ਇਹੀ ਹੋ ਗਏ। ਦੋ ਦਿਨ ਜਿਹੜਾ ਹੈ ਲੈਜਿਸਲੇਟਿਵ ਬਿਜ਼ਨਸ, ਜਿਹਦੇ ਵਿੱਚ ਸਾਰੇ ਬਿੱਲ ਪਾਸ ਕਰਨੇ ਨੇ ਜਾਂ ਹੋਰ ਜਿਹੜੇ ਕਾਨੂੰਨ ਬਣਾਉਣੇ ਨੇ ਵਿਧਾਨ ਸਭਾ ਨੇ, ਜਿਹੜਾ ਮੇਨ ਕੰਮ ਹੈ ਵਿਧਾਨ ਸਭਾ ਦਾ, ਦੋ ਦਿਨ ਘੱਟੋ ਘੱਟ ਉਹਦੇ ਵਾਸਤੇ ਚਾਹੀਦੇ ਹੁੰਦੇ ਆ। ਤੇ ਦੋ ਦਿਨ ਨਾਨ ਅਫੀਸ਼ੀਅਲ ਬਿਜ਼ਨਸ, ਜਿਹੜਾ ਹਰ ਥਰਸਡੇ ਨੂੰ ਜਿਹੜਾ ਨਾਨ ਅਫੀਸ਼ੀਅਲ ਰੱਖਿਆ ਜਾਂਦਾ ਹੈ। ਸੋ ਜੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਲਾ ਕੇ ਚੱਲੀਏ ਤਾਂ ਬਾਰਾਂ ਦਿਨ ਤਾਂ ਮਿਨੀਮਮ ਚਾਹੀਦੇ ਨੇ। ਉਸ ਤੋਂ ਇਲਾਵਾ ਕੋਈ ਖਾਸ ਮੁੱਦਿਆਂ ਤੇ, ਜਿਵੇਂ ਵਿਕਰਮ ਜੀ ਨੇ ਗੱਲ ਕੀਤੀ ਹੈ, ਡਿਸਕਸ਼ਨ ਕਰਨਾ ਹੀ ਹੈ, ਕੋਈ ਕਿਸਾਨਾਂ ਦੇ ਮੁੱਦੇ ਨੇ, ਮੁਲਾਜ਼ਮਾਂ ਦੇ ਮੁੱਦੇ ਨੇ, ਦਲਿਤ ਵਰਗ ਦੇ ਮੁੱਦੇ ਨੇ ਤੇ ਹੋਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਉਹ ਸਾਰੇ ਮਸਲੇ ਨੇ, ਤਾਂ ਦੋ ਤਿੰਨ ਦਿਨ ਜੇ ਉਹ ਤੇ ਡਿਸਕਸ਼ਨ ਰੱਖੀ ਜਾਵੇ ਤਾਂ ਜਿਹੜਾ ਅਸੀਂ ਮੰਗ ਕੀਤੀ ਹੈ ਵੀ ਤਿੰਨ ਹਫ਼ਤਿਆਂ ਦਾ ਜਿਹੜਾ ਸੈਸ਼ਨ ਹੈ, ਉਹਨਾਂ ਮਿਨੀਮਮ ਮੈਂ ਸਮਝਦਾ ਜੇ ਇੰਨਾ ਰੱਖਣਗੇ ਤਾਂ ਜਿਹੜਾ ਕੋਈ ਵੀ ਅਸੀਂ ਫਰੂਟਫੁਲ ਡਿਸਕਸ਼ਨ ਹੈ, ਜਿਹੜੀ ਕੋਈ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਸੰਬੰਧੀ ਮਸਲਿਆਂ ਸੰਬੰਧੀ ਕੋਈ ਡਿਸਕਸ਼ਨ ਕਰ ਸਕਦੇ ਹਾਂ। ਅਦਰਵਾਈਜ਼ ਜੇ ਇਹ ਇੰਨੇ ਦਿਨਾਂ ਦਾ ਹੀ ਰੱਖਣਾ, ਉਹ ਤਾਂ ਫਿਰ ਇੱਕ ਜਿਵੇਂ ਕਹਿੰਦੇ ਸਮਾਂ ਟਪਾਉਣ ਵਾਲੀ ਗੱਲ ਹੈ, ਇੱਕ ਆਈ ਵਾਸ਼ ਹੈ, ਉਹ ਜਿਵੇਂ ਮਰਜ਼ੀ ਕਰ ਲਏ। ਸਰਕਾਰ ਹੈ, ਸਰਕਾਰ ਦਾ ਜ਼ੋਰ ਹੈ, ਸਰਕਾਰ ਦਾ ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ ਵੀ ਉਹਨਾਂ ਦੀ ਮੈਜੋਰਿਟੀ ਹੁੰਦੀ ਹੈ, ਧੱਕੇ ਨਾਲ ਜਿਹੜਾ ਹੈ ਉਹ ਆਪਦਾ ਜਿਹੜਾ ਹੈ ਪ੍ਰੋਗਰਾਮ ਸੈਸ਼ਨ ਦਾ ਉਹ ਪਾਸ ਕਰਵਾ ਕੇ ਜਿਹੜਾ ਖਤਮ ਕਰ ਦਿੰਦੇ ਨੇ। ਪਰ ਇਹ ਕੋਈ ਜਿਹੜੀ ਹੈ ਮੈਂ ਸਮਝਦਾ ਇੱਕ ਚੰਗੀ ਜੋ ਡੈਮੋਕ੍ਰੇਸੀ ਹੈ ਉਹ ਉਹਦੇ ਵਾਸਤੇ ਰਿਵਾਇਤਾਂ ਜਿਹੜੀਆਂ ਪਾ ਰਹੇ ਨੇ ਬਹੁਤ ਮਾੜੀਆਂ ਨੇ। ਤੇ ਅਸੀਂ ਤਾਂ ਹੀ ਅੱਜ ਸਪੀਕਰ ਸਾਹਿਬ ਨੂੰ ਸਾਰਿਆਂ ਵੱਲੋਂ ਬੇਨਤੀ ਕੀਤੀ ਹੈ ਵੀ ਇਹ ਜਿਹੜਾ ਸੈਸ਼ਨ ਹੈ ਇਹਨੂੰ ਘੱਟੋ ਘੱਟ ਤਿੰਨ ਹਫ਼ਤਿਆਂ ਦਾ ਕੀਤਾ ਜਾਵੇ।
ਅੱਛਾ ਵਿਕਰਮ ਜੀ,
ਅਸੀਂ ਦੀ ਮੀਟਿੰਗ 'ਚ ਹਿੱਸਾ ਲੈਣ ਦਾ ਫਾਇਦਾ ਕੀ ਆ?
ਢੀਂਡਸਾ ਸਾਹਿਬ, ਜਿਹੜਾ ਡੀਏ
ਉਹੀ ਕਹਿੰਦਾ ਹਾਂ।
ਵਿਕਰਮ ਜੀ, ਕੋਈ ਭਰੋ- ਵਿਕਰਮ ਜੀ, ਤੁਹਾਡੀ ਗੱਲ ਹੋਈ ਸਪੀਕਰ ਨਾਲ, ਸਪੀਕਰ ਨੇ ਕੋਈ ਭਰੋਸਾ ਦਿੱਤਾ ਜੀ?
ਡੀਏ ਢੀਂਡਸਾ ਸਾਹਿਬ, ਜਿਹੜਾ ਡੀਏ ਹੈਗਾ, ਡੀਏ ਦੇ ਵਿੱਚ ਜਿਹੜੇ ਮੁਲਾਜ਼ਮ ਹੈਗੇ ਨੇ, ਉਹ ਕਹਿੰਦੇ ਨੇ ਵੀ Akali Dal ਵੀ ਉਸੇ ਤਰ੍ਹਾਂ ਕਰਦਾ ਆ ਜਿਵੇਂ ਕਾਂਗਰਸ
ਇੱਕ ਮਿੰਟ, ਆ ਦੱਸ ਦਿੰਦੇ ਤੁਹਾਨੂੰ।
ਨਹੀਂ ਨਹੀਂ ਨਹੀਂ, ਦੇਖੋ ਇਹ ਗਲਤ, ਮੈਨੂੰ ਇਹ ਨਹੀਂ ਪਤਾ ਕਿਹਨੇ ਕਿਹਾ।
ਕਹਿੰਦੀ।
ਸਾਡਾ ਡੀਏ ਲੇਟ ਤਾਂ ਹੋ ਸਕਦਾ ਸੀ, ਸਾਡਾ ਛੇ ਮਹੀਨੇ ਲੇਟ ਹੋ ਗਿਆ, ਉਹ ਤਾਂ ਸੈਪਰੇਟ ਚੀਜ਼ ਹੈ, ਪਰ ਅਸੀਂ ਡੀਏ ਦੀ ਕਿਸ਼ਤ ਸਾਰੀਆਂ ਦਿੱਤੀਆਂ ਸਰਕਾਰ ਦੀਆਂ। ਅਸੀਂ ਏਰੀਅਰ ਵੀ, ਜਦ ਵੀ ਅਸੀਂ ਡੀਏ ਰਿਲੀਜ਼ ਕਰਦੇ ਸੀ, ਕਈ ਵਾਰ ਸਾਡੇ ਏਰੀਅਰ ਪੈਦਾ ਹੋ ਗਏ, ਅਸੀਂ ਪਿਛਲੇ ਏਰੀਅਰ ਵੀ ਰਿਲੀਜ਼ ਕਰਦੇ ਸੀ। ਤਕਰੀਬਨ ਅਸੀਂ ਹਜ਼ਾਰ ਹਜ਼ਾਰ ਕਰੋੜ ਰੁਪਏ ਦੇ ਏਰੀਅਰ ਜਿਹੜਾ ਹੈ ਨਵੰਬਰ ਦੇ ਵਿੱਚ ਹਰ ਸਾਲ ਹੀ ਤਕਰੀਬਨ ਅਸੀਂ ਦਿੰਦੇ ਰਹੇ। ਇਹਨਾਂ ਨੇ ਛੇ ਪਰਸੈਂਟ ਡੀਏ ਦਿੱਤਾ, ਜਿਹੜਾ ਐਕਚੁਅਲ ਦੇ ਵਿੱਚ ਸਿਕਸਥ ਪੇ ਕਮਿਸ਼ਨ ਮੁਤਾਬਕ ਤਾਂ ਦੋ ਪਰਸੈਂਟ ਹੀ ਬਣਦਾ ਹੈਗਾ। ਉਹ ਜਿਹੜਾ ਸਿਰਫ ਬਾਈ ਪਰਸੈਂਟ ਤੋਂ ਛੇ ਪਰਸੈਂਟ ਏਰੀਆ ਜਿਹੜਾ ਹੈ ਡੀਏ ਦੇ ਕੇ ਏਰੀਅਰ ਦੀ ਗੱਲ ਹੀ ਨਹੀਂ ਕੀਤੀ। ਜਿਹੜੇ ਚਾਰ ਹਜ਼ਾਰ ਕਰੋੜ ਰੁਪਈਆ ਬਕਾਇਆ ਬਣਦਾ ਮੁਲਾਜ਼ਮਾਂ ਦਾ ਡੀਏ ਦੇ ਉੱਤੇ, ਜਿਹੜੇ ਪਹਿਲਾਂ ਇਹਨਾਂ ਦੀ ਕਿਸ਼ਤਾਂ ਦੇਣੀਆਂ ਬਣਦੀਆਂ ਸੀ, ਉਹਦੇ ਬਾਰੇ ਤਾਂ ਸਰਕਾਰ ਨੇ ਅੱਜ ਕੋਈ ਗੱਲ ਹੀ ਨਹੀਂ ਕੀਤੀ।
We have ਲੱਖੋਂ ਕਰੋੜ ਪੇ ਕਮਿਸ਼ਨ।
ਨਹੀਂ, ਟੋਟਲ ਤਾਂ ਦਸ ਪਰਸੈਂਟ ਬਣਦਾ ਹੁਣ ਤੱਕ।
ਅਸੀਂ ਲਾਗੂ ਹੁਣ ਤੱਕ ਜਿੰਨੇ ਵੀ ਪੇ ਕਮਿਸ਼ਨ ਲਾਗੂ ਕੀਤੇ ਨੇ,
ਇਹਨਾਂ ਨੇ ਛੇ ਪਰਸੈਂਟ, ਇਹਨਾਂ ਨੇ ਛੇ ਪਰਸੈਂਟ।
ਇੱਕ ਮਿੰਟ,
ਛੇ ਪਰਸੈਂਟ ਦਿੱਤਾ ਹੈ ਜੀ। ਜਿੰਨੇ ਹੁਣ ਤੱਕ ਲਾਗੂ ਹੋਏ ਨੇ ਪੇ ਕਮਿਸ਼ਨ, ਸਾਰੇ ਸ਼੍ਰੋਮਣੀ Akali Dal ਦੀ ਸਰਕਾਰਾਂ 'ਚ ਹੋਏ ਨੇ ਤੇ ਇਨ ਬਿਨ ਅਸੀਂ ਲਾਗੂ ਕੀਤੇ ਨੇ। ਇਹ ਵੀ ਨਹੀਂ ਵੀ ਕੋਈ ਉਹਨਾਂ 'ਚ ਕਟੌਤੀ ਕੀਤੀ ਹੈ। ਸਾਰੇ ਜੇ ਪੇ ਪੇ ਕਮਿਸ਼ਨ ਦੀਆਂ ਰਿਪੋਰਟਾਂ ਸੀ, punjab ਪੇ ਕਮਿਸ਼ਨ ਦੀਆਂ, ਸੋ ਅਸੀਂ ਪੂਰੀ ਤਰ੍ਹਾਂ Akali Dal ਦੀ ਸਰਕਾਰ ਨੇ ਲਾਗੂ ਕੀਤਾ। ਸੋ ਇਹ ਕਹਿਣਾ ਵੀ ਇਹ Akali Dal, Akali Dal ਦੀ ਸਰਕਾਰ 'ਚ ਹਮੇਸ਼ਾ ਮੁਲਾਜ਼ਮਾਂ ਦੀ ਸੁਣਵਾਈ ਵੀ ਹੁੰਦੀ ਸੀ। ਮੁਲਾਜ਼ਮਾਂ ਨੂੰ ਭਾਵੇਂ ਸੀਐਮ ਸਾਹਿਬ ਸੀ ਜਾਂ ਸੰਬੰਧਿਤ ਮੰਤਰੀ ਸੀ, ਉਹ ਸੁਣਵਾਈ ਵੀ ਕਰਦੇ ਸੀ ਅਤੇ ਦੂਸਰਾ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹ ਹਮੇਸ਼ਾ ਅਸੀਂ ਮੰਨੀਆਂ ਵੀ ਹੈ ਤੇ ਉਹਨਾਂ ਨਾਲ ਸੁਹਿਰਦਤਾ ਨਾਲ ਮੁਲਾਜ਼ਮਾਂ ਨੂੰ ਜਿਹੜਾ ਹੈ ਅਸੀਂ ਸੇਵਾ ਕਰਨ ਦਾ ਮੌਕਾ ਦਿੱਤਾ punjab ਸਰਕਾਰ।
ਵਿਕਰਮ ਜੀ, ਅਹ, ਤੁਸੀਂ ਜਦੋਂ ਮੰਗ ਕੀਤੀ ਹੈ ਤਿੰਨ ਹਫ਼ਤਿਆਂ ਦੇ ਸੈਸ਼ਨ ਦੀ, ਕੀ ਸਪੀਕਰ ਨੇ ਕੁਝ ਕਿਹਾ ਗਾ ਕਿ ਉਹੀ ਜਿਹੜਾ ਪੁਰਾਣਾ ਡਾਇਲੋਗ ਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ ਡਿਸਕਸ?
ਆਓ ਪਰਮਿੰਦਰ ਜੀ ਨੇ ਉਹ ਗੱਲ ਕਲੀਅਰ ਕਰ।
ਦੇਖੋ, ਬਿਜ਼ਨਸ ਐਡਵਾਈਜ਼ਰੀ ਕਮੇਟੀ ਦਾ ਉਹਨਾਂ ਨੇ ਗੱਲ ਕੀਤੀ ਹੈ, ਪਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਬਿਜ਼ਨਸ ਐਡਵਾਈਜ਼ਰੀ ਕਮੇਟੀ ਜੇ ਸਰਕਾਰ ਦੀ ਮੈਜੋਰਿਟੀ ਹੁੰਦੀ ਹੈ, ਉਹ ਅਸੀਂ ਜੋ ਮਰਜ਼ੀ ਕਹੀ ਜਾਈਏ, ਸੋ ਅਸੀਂ ਤਾਂ ਉਹ ਚੋਂ ਆਪਦੀ ਗੱਲ ਕਹਿ ਕੇ ਸਾਡੀ ਮੰਨੀ ਤਾਂ ਜਾਂਦੀ ਨਹੀਂ ਉੱਥੇ। ਅਸੀਂ ਹਮੇਸ਼ਾ ਕਹਿੰਦੇ ਆ ਵੀ ਸੈਸ਼ਨ ਵਧਾਇਆ ਜਾਵੇ, ਕਿਉਂਕਿ ਬਰੂਟ ਮੈਜੋਰਿਟੀ ਹੈ ਉਹਨਾਂ ਦੀ, ਉਹ ਆਪਦਾ ਧੱਕੇ ਨਾਲ ਪਾਸ ਕਰਵਾ ਕੇ ਆਪਦੀ ਮਰਜ਼ੀ ਮੁਤਾਬਕ ਉਹ ਸੈਸ਼ਨ ਉਵੇਂ ਛੇਤੀ ਖਤਮ ਕਰ ਦਿੰਦੇ ਆ। ਸੋ ਬਿਜ਼ਨਸ ਐਡਵਾਈਜ਼ਰੀ ਕਮੇਟੀ ਇੱਕ ਫਾਰਮੈਲਿਟੀ ਹੈ, ਇੱਕ ਜਿਹੜਾ ਹੈ ਸਿਸਟਮ ਬਣਿਆ ਹੋਇਆ ਵੀ ਹਾਂ ਇਕੱਠੇ ਹੋਣਾ ਹੈ, ਪਰ ਜੋ ਸਰਕਾਰ ਚਾਹੁੰਦੀ ਉਹੀ ਹੋ ਜਾਂਦਾ ਹੈਗਾ। ਉਹ 'ਚ ਸਾਡੀ ਤਾਂ ਕੋਈ ਸੁਣਵਾਈ ਹੁੰਦੀ ਨਹੀਂ।
ਅੱਛਾ, ਕੱਲ ਗਵਰਨਰ ਦਾ ਭਾਸ਼ਣ ਹੈਗਾ, ਉਸ ਭਾਸ਼ਣ ਦੇ ਮੌਕੇ ਤੁਹਾਡੀ ਕੀ ਸਟ੍ਰੈਟਜੀ ਰਹੇਗੀ? ਬਾਈਕਾਟ ਰਹੇਗੀ ਜਾਂ ਪੈਰਲਲ ਭਾਸ਼ਣ ਪੜ੍ਹਿਆ ਜਾਏਗਾ?
ਨਹੀਂ, ਉਹਦੇ ਬਾਰੇ ਮੈਂ ਹੁਣ ਉਹਦੇ ਬਾਰੇ ਜੀ ਅਸੀਂ ਕੋਈ ਟਿੱਪਣੀ ਹਜੇ ਨਹੀਂ ਕਰਨਾ ਚਾਹੁੰਦੇ।
ਸਰ, ਕੁਛ ਤਾਂ ਦੱਸੋ ਨਾ।
ਉਹ ਤਾਂ ਅਸੀਂ ਹਜੇ ਮੀਟਿੰਗ ਹੋਊ ਲੈਜਿਸਲੇਟਿਵ ਦੀ ਪਾਰਟੀ ਦੀ, ਉਹ ਫੈਸਲਾ ਕਰੂਗੀ।
ਕਦੋਂ ਹੋਣੀ?
ਤੁਹਾਡੇ ਤਜਰਬੇ ਨੂੰ ਧਿਆਨ 'ਚ ਰੱਖਦੇ ਤੁਹਾਨੂੰ ਪੁੱਛ ਕੇ ਕਰਾਂਗੇ ਜੋ ਕਰਨਾ।
ਵਿਕਰਮ ਜੀ, ਵਿਕਰਮ ਜੀ।
ਮੈਂ ਇੱਕ ਹੋਰ ਗੱਲ ਕਰਦਾ ਜੀ, ਇੱਕ ਮੇਰਾ ਜ਼ਰੂਰੀ ਜਿਹੜੀ ਅਸੀਂ ਗੱਲ ਬਾਹਰ ਵੀ ਉਠਾਈ ਹੈ ਤੇ ਅੰਦਰ ਓਰਲੀ ਜ਼ਰੂਰ ਕੀਤੀ ਹੈ। ਦੇਖੋ, Punjab Vidhan Sabha ਦਾ ਸਟਰਕਚਰ ਕੀ ਹੈ ਕਿ ਕਾਂਗਰਸ ਪਾਰਟੀ ਹੈ, ਸ਼੍ਰੋਮਣੀ Akali Dal ਹੈ, ਬੀਜੇਪੀ ਹੈ ਤੇ ਦੋ ਉਹ ਆਪਣਾ ਉਹ ਬ੍ਰਦਰਜ਼ ਨੇ ਜਿਹੜੇ ਉਸ ਵਿਧਾਨ ਸਭਾ 'ਚ ਬੈਠੇ ਆ। ਮਗਰ ਹੁਣ ਇੱਕ ਨਵਾਂ ਸਟਰਕਚਰ ਪੈਦਾ ਕਰਤਾ, ਜਿਹੜਾ ਜੇ ਤੁਸੀਂ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਵੇਖੋ ਤੇ ਕਨਸਟੀਟਿਊਸ਼ਨ ਦੇ ਉਲਟ ਜਾ ਕੇ ਸਟਰਕਚਰ ਖੜਾ ਹੋ ਗਿਆ। ਗੈਰ ਕਾਨੂੰਨੀ ਕਹਿ ਲਓ, ਸੰਵਿਧਾਨ ਤੋਂ ਘੇਰੇ ਤੋਂ ਬਾਹਰ ਕਹਿ ਲਓ। ਤੇ ਉਸ ਸਿਸਟਮ ਨੂੰ ਪਿਛਲੇ ਛੇ ਮਹੀਨੇ ਹੋ ਗਏ, ਤੁਸੀਂ ਰੋਜ਼ ਖਬਰ ਪੜ੍ਹ ਲੈਂਦੇ ਹੋ, ਮੈਂ ਅਸਤੀਫਾ ਦੇਤਾ, ਮੈਂ ਅਸਤੀਫਾ ਦੇਤਾ। ਤੇ ਵਿਧਾਨ ਸਭਾ ਦੇ ਅੰਦਰ ਤਾਂ ਉਹ ਪਰਕਸ ਵੀ ਸਾਰੀ ਲੈ ਰਹੇ ਆ, ਉਹ ਗੱਡੀ ਵੀ ਮਿਲੀ ਹੈ ਉਹਨਾਂ ਨੂੰ, ਜਿਹੜਾ ਗਨਮੈਨ ਤੇ ਨੱਬੇ ਨੱਬੇ ਹਜ਼ਾਰ ਦਾ ਖਰਚਾ ਇੱਕ ਮੁਲਾਜ਼ਮ ਤੇ ਆਉਂਦਾ, ਉਹ ਵੀ ਖਰਚਾ ਰਿਹਾ। ਖਜ਼ਾਨਾ, ਲੋਕਾਂ ਦੇ ਖਜ਼ਾਨੇ ਚੋਂ ਗੈਰ ਕਾਨੂੰਨੀ ਖਰਚਾ ਕੀਤਾ ਜਾ ਰਿਹਾ ਹੈ। ਇਹ ਸਥਿਤੀ ਬਣਾਈ ਕਿਹਨੇ? ਇਹ ਸਥਿਤੀ ਨੂੰ ਇਨਕਰੇਜ ਕੌਣ ਕਰ ਰਿਹਾ ਹੈ? ਜੇ ਤੁਹਾਡਾ ਮੇਰੇ ਤੋਂ ਤਾਂ ਬਿਹਤਰ ਸਮਝਦੇ ਹੋ, ਮਗਰ ਜੇ ਤੁਸੀਂ ਸਪਸ਼ਟ ਰੂਪ 'ਚ ਸਮਝਣਾ ਚਾਹੁੰਦੇ ਹੋ ਤੇ ਤੁਸੀਂ ਸਵਾਲ ਕਰ ਲਓਗੇ, ਉਹਦਾ ਵੀ ਜਵਾਬ ਦੇ ਦਿਆਂਗੇ। ਮਗਰ fact of the matter is ਕਿ ਜਿਹੜਾ tenth schedule constitution ਦਾ ਇੰਨਾ ਕਲੀਅਰ ਹੈ, ਸਬ ਸੈਕਸ਼ਨ ਜਿਹੜਾ ਕਲੌਜ਼ ਇੱਕ ਚ ਸਬ ਸੈਕਸ਼ਨ ਉਹਦੇ ਏ ਚ, ਕਿ ਜਿਹੜਾ ਬੰਦਾ ਆਪਣੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਜੇ, he ceases to be a member। ਮਗਰ ਕੀ ਇਹ ਜਿਹਾ ਗਿਵ ਐਂਡ ਟੇਕ ਹੋਇਆ between Congress party and those members ਕਿ ਉਹ ਐਕਸੈਪਟ ਨਹੀਂ ਹੋ ਰਹੇ ਅਸਤੀਫੇ? ਤੇ ਅਸੀਂ ਸਪੀਕਰ ਸਾਹਿਬ ਦੇ ਕੋਲ ਇਸ ਗੱਲ ਦੀ ਵੀ ਚਿੰਤਾ ਪ੍ਰਗਟਾਈ ਹੈ ਕਿ ਕਨਸਟੀਟਿਊਸ਼ਨ ਦਾ ਧਿਆਨ ਰੱਖਣਾ, ਕਨਸਟੀਟਿਊਸ਼ਨ ਦਾ ਉਹਦੀ ਰਿਸਪੈਕਟ ਕਰਨੀ, ਕਨਸਟੀਟਿਊਸ਼ਨ ਨੂੰ ਲਾਗੂ ਕਰਕੇ ਰੱਖਣਾ, ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਤਾਂ ਮਜ਼ਾਕ ਬਣਿਆ ਪਿਆ ਹੈ। ਦੇਖੋ, ਡਿਫੈਕਸ਼ਨ ਇਹ ਆਇਆ ਕਿਉਂ ਸੀ? ਇਸੇ ਲਈ ਆਇਆ ਸੀ ਨਾ। ਤੇ ਇਹ ਤਾਂ ਸਿੱਧੇ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਇਹ ਮਿਊਟ ਸਪੈਕਟੇਟਰ ਬਣ ਕੇ ਬੈਠੇ।
ਇਹ ਤਾਂ ਨਹੀਂ ਜੀ ਵੀ ਸਰਕਾਰ ਬਾਈ ਇਲੈਕਸ਼ਨ ਤੋਂ ਭੱਜ ਰਹੀ ਹੈਗੀ?
ਦੇਖੋ ਜੀ, ਦੋ ਗੱਲਾਂ ਨੇ, ਜਾਂ ਤਾਂ ਸਰਕਾਰ ਬਾਈ ਇਲੈਕਸ਼ਨ ਤੋਂ ਭੱਜ ਰਹੀ ਹੈ ਤੇ ਜਾਂ ਇਹ ਸਰਕਾਰ ਦੀ, ਜਿਵੇਂ ਅਸੀਂ ਕਹਿੰਦੇ ਆ ਆ ਜਿਹੜੇ ਹੈ ਨੁਮਾਇੰਦੇ ਸਰਕਾਰ ਨੇ ਇਹਨਾਂ ਨੂੰ ਥਾਪੀ ਦਿੱਤੀ ਹੈ, ਤੇ ਹੁਣ ਉਹ ਓਪਨਲੀ ਤਾਂ ਕਹਿ ਨਹੀਂ ਸਕਦੇ, ਮਗਰ ਥਾਪੀ ਕੀ ਦਿੱਤੀ ਹੈ ਕਿ ਕੁਛ ਨਾ ਕਰੀ ਜਾਓ, ਸਭ ਕੁਝ ਭੰਬਲ ਭੂਸਾ ਪਾ ਕੇ ਰੱਖੋ, ਤੁਹਾਡੀ ਐਮਐਲਏ ਸ਼ਿਪ ਨਹੀਂ ਰੱਦ ਹੋਣ ਦਿੰਦੇ, ਤੁਹਾਨੂੰ ਤਨਖਾਹ ਵੀ ਪੂਰੀ ਮਿਲੂ, ਤੁਹਾਨੂੰ ਗਨਮੈਨ ਵੀ ਵੱਧ ਦੇ। ਇਹਨਾਂ ਨੂੰ ਵੱਧ ਹੋ ਗਏ ਗਨਮੈਨ, ਤੁਸੀਂ ਹੈਰਾਨ ਹੋਗੇ ਜੇ ਦੂਜੇ ਨੂੰ ਜਿਹੜਾ ਨਾਰਮ ਹੈ, ਇਹਨਾਂ ਨੂੰ ਵੱਧ ਦੇਤੀ ਸਿਕਿਉਰਿਟੀ। ਇਹਨਾਂ ਦੀ ਗੱਡੀ 'ਚ ਵੀ ਮੈਨੂੰ ਤਾਂ ਜੋ ਪਤਾ ਲੱਗਾ ਤੇਲ ਵੀ ਹੁਣ ਖੁੱਲਾ ਪੈਣ ਲੱਗ ਪਿਆ, ਹੋਰ ਕਿਸੇ ਤੇ ਪਾਬੰਦੀ ਲੱਗ ਗਈ ਹੋਵੇ ਤੇ ਲੱਗ ਗਈ। ਇਸ ਲਈ ਇਹ ਜਿਹੜਾ ਇਹ ਅੰਡਰ ਦਾ ਟੇਬਲ ਜਿਹੜੀਆਂ ਡੀਲਿੰਗਸ ਚੱਲ ਰਹੀਆਂ ਨੇ ਨਾ ਕਾਂਗਰਸ ਪਾਰਟੀ ਦੀਆਂ, ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਉਣ ਲਈ, ਉਹਦੇ ਬਾਰੇ ਵੀ ਅਸੀਂ ਆਪਦੀ ਚਿੰਤਾ ਅੰਦਰ ਸਪੀਕਰ ਸਾਹਿਬ ਕੋਲ ਪ੍ਰਗਟਾ ਕੇ ਆਏ ਹਾਂ।
सर, कल जो अ, पटियाला में टीचर पे लाठीचार्ज हुआ है, उसको लेकर क्या रिएक्शन है? हिंदी में।
ਤੁਸੀਂ ਕਰ ਦਿਓ, ਤੁਹਾਨੂੰ ਕਰ।
ਠੀਕ ਆ।
ਇਸ ਤਰ੍ਹਾਂ ਜੀ ਕਿ ਅ, जो कल हुआ है, टीचर साहिबानों का एक गुरु के जैसा उसको सत्कार हम सब देते आए हैं और सारे हम हमसे लगता है लंबे समय से टीचर को गुरु का दर्जा दे के उनको सत्कार दिया जाता है। डेमोक्रेसी में, लोकतंत्र में अपनी मांग रखनी का अधिकार हमको हमारे कॉन्स्टिट्यूशन ने दिया। अपनी सही मांगे मांगने जो जा रहे हैं, मुख्यमंत्री के जिले में जा रहे हैं, तो मेरे को ये था कि उनको और प्यार से उनसे गले मिलके उनकी बात समझ के हल किया जाएगा। मगर हल तो क्या करना था कि जैसे हमारी लेडी टीचर्स के साथ उधर मैन हैंडलिंग हुई, उसकी मैं सख्त शब्दों में कंडेम करता हूं और कार्रवाई की मांग करता हूं आज पुलिस जिसने ऐसे करा है। और जिन टीचर साहिबानों के साथ ये कुछ हुआ है, जिनको चोट लगी है, उनको जिन्होंने चोट पहुंचाई है, क्या ऐसा कारण बन गया कि उन पे आपको पानी की बौछारें डालनी पड़ गई? वो दो साल से टाइम मांग रहे हैं। उनके साथ इलेक्शन मैनिफेस्टो में वादा था कि जब कांग्रेस की सरकार बनेगी आपको पक्का कर दिया जाएगा, मतलब आपकी तनख्वाह शिरोमणि Akali Dal के समय में जो थी आपको सत्तर हजार अस्सी हजार मिलनी शुरू हो जाएगी, मगर उनको उठा के देनी शुरू कर दी पंद्रह हजार। शायद पहली बार ही हुआ है कि कोई सरकार ने तनख्वाह तीन गुना कम कर दी। तो अगर उनको मुश्किल नहीं आएगी तो क्या आएगी? और अपनी मुश्किल लेके उन्होंने जाना किसके पास था? सरकार के पास। और ये punjab मॉडल इंप्लीमेंट हो रहा है जो सारे देश में इंप्लीमेंट करना चाहते हैं कि कोई अपनी मांग मांगेगा, हमारी जिस दिन सरकार बन गई राहुल गांधी की, तो ऐसे डंडा फेरेंगे, ऐसा डंडा फेरेंगे कि याद रखोगे अगली बारी मांग मांगने जो कोई छोड़ेंगे आपको, ये हालात बना दी। और अब उनको थ्रेटन करके, जो मेरे को पता लगा, उनको अंडर सस्पेंड, कईयों को सस्पेंड करने की पहले भी करे थे, अब फिर कह दिया डिसमिसल के ऑर्डर पहले भी कईयों निकाले थे, कहे बंदे बन जाओ सवेर तक, नहीं तो सबको डिसमिस कर देंगे, तनख्वाह छोड़ो, ये भी पंद्रह भी जाती रहेगी। ऐसे हालात बनाए उन्होंने। अपने परिवार कैसे संभालने, उन्होंने अपनी जिंदगी कैसे व्यतीत करनी? जिसने फ्यूचर जनरेशन को तैयार करना है उनके साथ ऐसा दुर्व्यवहार श्रोमणी Akali Dal कभी भी टॉलरेट नहीं करेगी। हम उनके साथ खड़ेंगे और उनकी लड़ाई लड़ने के लिए हम हर तरीके से तैयार।
आज
ਵਿਕਰਮ ਜੀ, ਵਿਕਰਮ ਜੀ, ਵਿਕਰਮ ਜੀ, ਲੁਧਿਆਣੇ ਇੱਕ ਬੜੀ ਮਾੜੀ ਘਟਨਾ, ਵਿਕਰਮ, ਲੁਧਿਆਣੇ ਇੱਕ ਬਹੁਤ ਮਾੜੀ ਘਟਨਾ ਵਾਪਰੀ ਹੈਗੀ ਜੀ, ਇੱਕ ਗੈਂਗ ਰੇਪ ਆ ਗਿਆਰਾਂ ਲੜਕਿਆਂ ਵੱਲੋਂ, ਅਜੇ ਤੱਕ ਕੋਈ ਅਰੈਸਟ ਨਹੀਂ ਹੋਈ ਹੈਗੀ।
majithia ਸਾਹਿਬ, ਅੱਜ ਲੁਧਿਆਣਾ ਦੇ ਵਿੱਚ ਕੁੜੀ ਦੇ ਨਾਲ ਬਾਰਾਂ ਮੁੰਡਿਆਂ ਨੇ ਰੇਪ ਕੀਤਾ ਹੈਗਾ, ਕੀ ਕਹਿਣਾ ਤੁਹਾਡਾ?
ਕਿਵੇਂ ਦੇਖਦੇ ਕਾਨੂੰਨ ਵਿਵਸਥਾ ਨੂੰ?
ਹਿੰਦੀ में, ਹਿੰਦੀ ਹਿੰਦੀ। ਦੇਖੋ, ਮੈਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਤੇ ਇਹ ਅਸੀਂ ਲਾਅ ਐਂਡ ਆਰਡਰ ਦੀ ਅੱਗੇ ਵੀ ਵਿਧਾਨ ਸਭਾ ਦੇ ਅੰਦਰ ਗੱਲ ਕਰਨ ਦੀ ਗੱਲ ਕੀਤੀ। ਇਹ ਕੁਝ ਦੇਰ ਪਹਿਲਾਂ ਵੀ ਇੱਕ ਮੁਕਤਸਰ ਤੋਂ ਵੀ ਗੱਲ ਆਈ ਸੀ ਕਿ ਲੜਕੀ ਦਾ, ਸਾਡੀ ਬੇਟੀ ਦਾ ਵਿਆਹ ਸੀ ਤੇ ਕਿਵੇਂ ਉਹਨੂੰ ਸਵੇਰੇ ਅਗਵਾ ਕਰਕੇ ਲੈ ਗਏ। ਉਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ। ਉਹ ਸਾਰੀ ਗੱਲ ਰਫਾ ਦਫਾ ਹੋ ਗਈ ਹੈ, ਦੱਬੀ ਗਈ ਹੈ, ਉਹਦਾ ਵੀ ਕੋਈ ਸੱਚਾਈ ਸਾਹਮਣੇ ਨਹੀਂ ਆਈ। ਹਲੇ ਉਹ ਕੁਝ ਦਿਨ ਨਹੀਂ ਬੀਤੇ ਤੇ ਅੱਜ ਇਹ ਹੋ ਗਿਆ। ਇਸ ਨੂੰ ਤਾਂ ਸਟਰੋਂਗੈਸਟ ਲਫ਼ਜ਼ਾਂ 'ਚ ਜਿੱਥੇ ਕੰਡੈਮ ਕਰਦੇ ਆ ਔਰ ਇਮੀਡੀਏਟ ਐਕਸ਼ਨ ਹੋਏ, नहीं तो जो उस इलाके के पुलिस अफसर है उनको सस्पेंड क्या डिसमिस करा जाए कि आगे से कोई ऐसी चीजों की जो कार्रवाई समय से ना करे, एक्शन समय से ना ले। डिले किस बात का है? पहली बात तो ऐसी चीज होनी नहीं चाहिए किसी पुलिस अफसर के इलाके में, मगर अगर डिले हो रहा है तो then police अफसर को भी शक के निगाह से देखते हैं, उसके खिलाफ कार्रवाई बननी पड़ती।
विक्रम जी, आज प्रियंका गांधी का लॉन्चिंग हो गया है और वो वहां पे चली भी गई हैं। लग रहा है कि कांग्रेस को इसका फायदा होगा?
ਦੇਖੋ ਜੀ, ਅੱਜ ਪ੍ਰਿਯੰਕਾ ਗਾਂਧੀ ਜੀ ਕੀ ਲਾਂਚਿੰਗ ਹੋ ਗਈ ਹੈ, ਰਾਹੁਲ ਗਾਂਧੀ ਜੀ ਦਾ ਭੋਗ ਪੈ ਗਿਆ। ਗੱਲ ਤਾਂ ਸਿਆਸੀ, ਦੂਜਾ ਨਹੀਂ ਕਿਤੇ ਗਲਤ ਸਮਝਿਓ, ਕਿਉਂਕਿ ਇਹੀ ਗੱਲ ਹੈ ਨਾ, ਕਾਂਗਰਸ ਆਪ ਦੇ ਮੂੰਹੋਂ ਮੰਨ ਗਈ ਹੈ ਕਿ ਇਹ
हिंदी में, हिंदी।
ਰਾਹੁਲ ਫਿਰ।
ਰਾਹੁਲ is a failure, ਉਹ ਤੋਂ ਨਹੀਂ ਉਹ ਗੱਲ ਬਣਨੀ, ਤਾਂ ਸਾਨੂੰ ਆ ਭੈਣ ਜੀ ਨੂੰ ਲਿਆਉਣ ਦੀ ਲੋੜ ਪੈ ਗਈ ਹੈ ਪ੍ਰਿਯੰਕਾ ਗਾਂਧੀ ਜੀ ਨੇ। ਤੇ ਸਾਡੇ ਮੂੰਹੋਂ ਕੀ ਪੁੱਛ ਰਹੇ ਹੋ? ਤੇ ਜਿਹੜੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਹੈ, ਕੰਧ ਤੇ ਲਿਖਿਆ, ਕਾਂਗਰਸ ਆਪ ਆਖੀ ਜਾਂਦੀ।
भोग का आप क्या मा- मायने निकालते हैं भोग के?
ਹਾਂਜੀ,
आपने बोला कि भोग डल गया,
ਸਿਆਸੀ ਸਿਆਸੀ ਪੋਲੀਟੀਕਲ, ਜਦੋਂ ਪੋਲੀਟੀਕਲ ਓਬਿਚੁਅਰੀ ਜਿਹੜੀ ਹੁੰਦੀ ਹੈ ਨਾ, ਕਿ ਮਤਲਬ ਪੋਲੀਟੀਕਲੀ लोग उनको कहते हैं कि नहीं ये पार्टी को खड़ी कर सकते।
खत्म हो गया राहुल गांधी।
कांग्रेस ही कहते हैं, हमसे क्या कह रहे हो, कांग्रेस का फैसला हमारा थोड़ी है। बहन जी आए, श्रीमती सोनिया गांधी जी आए, राहुल गांधी जी आए, को रॉबर्ट वाड्रा जी आए, तो उनका फैसला हमने क्या लेना देना से।